ਸ੍ਰੀ ਰਾਗ ਮਹੱਲਾ ਚੌਥਾ, ਘਰ ਦੂਜਾ, ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪੇਈਅੜੈ, ਕਿਉ ਕਰ ਹਰ ਦਰਸ਼ਨ ਭਿਖੈ। ਅਣਜਾਣ ਜੀਵ ਇਸਤਰੀ ਪੇਕਿਆਂ ਦੇ ਘਰ ਵਿੱਚ ਰਹਿੰਦੀ ਏ, ਅਣਜਾਣਪੁਣੇ ਵਿੱਚ ਰਹਿੰਦੀ ਏ, ਇਸ ਕਰਕੇ ਕਿਵੇਂ ਉਸ ਪਰਮਾਤਮਾ ਦੇ ਦਰਸ਼ਨ ਕਰ ਸਕਦੀ ਏ? ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ, ਸਾਹੁਰੜੇ ਕੰਮ ਸਿੱਖੈ। ਸਹੁਰੜਾ ਭਾਵ ਸਹੁਰਿਆਂ ਦਾ ਘਰ। ਇੱਥੇ ਸਹੁਰੜਾ ਕੀ ਏ? ਇੱਥੇ ਪਰਲੋਕ ਦੀ ਗੱਲ ਕੀਤੀ ਗਈ ਹੈ। ਪੇਈਅੜੇ ਇੱਥੇ ਪੇਕਿਆਂ ਦਾ ਘਰ ਕੀ, ਇੱਥੇ ਮਾਤ ਲੋਕ ਦੀ ਗੱਲ ਕੀਤੀ ਗਈ ਹੈ। ਜੇ ਹਰੀ ਪ੍ਰਭੂ ਆਪਣੀ ਕਿਰਪਾ ਕਰ ਦੇਵੇ ਤੇ ਸਹੁਰਿਆਂ ਦੇ ਘਰ ਪਹੁੰਚਣ ਦਾ, ਯਾਨੀ ਕਿ ਪ੍ਰਭੂ ਦੀ ਦਰਗਾਹ ਵਿੱਚ ਪਹੁੰਚਣ ਦਾ ਤਰੀਕਾ ਗੁਰੂ ਦੇ ਸਨਮੁਖ ਰਹਿ ਕੇ ਇਹ ਸਿੱਖੇ। ਸਾਹੁਰੜੇ ਕੰਮ ਸਿੱਖੈ ਗੁਰਮੁਖ, ਹਰ ਹਰ ਸਦਾ ਧਿਆਏ। ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚਣ ਦਾ ਕੰਮ ਇਹ ਗੁਰੂ ਦੇ ਸਨਮੁਖ ਰਹਿ ਕੇ ਜੇ ਸਿੱਖ ਲਵੇ, ਉਹ ਤਰੀਕਾ ਕੀ ਹੈ? ਹਰ ਹਰ ਸਦਾ ਧਿਆਏ, ਹਰੀ ਪ੍ਰਭੂ ਦਾ ਸਿਮਰਨ, ਇਹੀ ਤਰੀਕਾ ਪ੍ਰਭੂ ਦੀ ਦਰਗਾਹ ਵਿੱਚ, ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚਣ ਦਾ। ਸਹੀਆਂ ਵਿੱਚ ਫਿਰੈ ਸੁਹੇਲੀ, ਹਰ ਦਰਗਹਿ ਬਾਹ ਲੁਡਾਏ। ਜਿਹੜੀ ਜੀਵ ਇਸਤਰੀ ਸਤਸੰਗੀ ਸਹੇਲੀਆਂ ਵਿੱਚ ਸੌਖੀ ਫਿਰਦੀ ਹੈ ਨਾ, ਉਹ ਪ੍ਰਭੂ ਦੀ ਦਰਗਾਹ ਵਿੱਚ ਜਦੋਂ ਜਾਂਦੀ ਹੈ, ਬੇਫਿਕਰ ਹੋ ਕੇ ਜਾਂਦੀ ਹੈ। ਬਾਹ ਲਡਾਉਣ ਦਾ ਮੈਂ ਤੁਹਾਨੂੰ ਪਹਿਲਾਂ ਵੀ ਤਰੀਕਾ ਦੱਸਿਆ ਕਿ ਜਦੋਂ ਅਸੀਂ ਮਸਤੀ ਵਿੱਚ ਵੀ ਹੋਈਏ, ਬੇਫਿਕਰੀ ਵਿੱਚ ਹੋਈਏ ਨਾ, ਤੇ ਬਾਹਾਂ ਮਾਰ ਮਾਰ ਕੇ ਟੁਰੀਦਾ, ਉਹਨੂੰ ਕਹਿੰਦੇ ਬੇਫਿਕਰੀ। ਲੇਖਾ ਧਰਮ ਰਾਏ ਕੀ ਬਾਕੀ, ਜਬ ਹਰ ਹਰ ਨਾਮ ਕ੍ਰਿਖੈ। ਧਰਮਰਾਜ ਦਾ ਲਿਖਿਆ ਹੋਇਆ ਜਿਹੜਾ ਲੇਖਾ, ਉਹਦਾ ਬਕਾਇਆ ਹਰੀ ਪ੍ਰਭੂ ਦਾ ਸਿਮਰਨ ਕਰਕੇ ਉਹਦੇ ਤੇ ਉਹ ਲੀਕ ਫੇਰ ਲੈਂਦੀ ਹੈ। ਕ੍ਰਿਖੈ ਦਾ ਮਤਲਬ ਹੁੰਦਾ ਕਿ ਲੀਕ ਫੇਰ ਦੇਣੀ, ਲੇਖੇ ਤੇ ਲੀਕ ਫੇਰ ਦੇਣੀ। ਮੁੰਦ ਇਆਣੀ ਪੇਈਅੜੈ, ਗੁਰਮੁਖ ਹਰ ਦਰਸ਼ਨ ਦਿਖੈ। ਤੇ ਪੇਕਿਆਂ ਦੇ ਘਰ ਭਾਵ ਮਾਤ ਲੋਕ ਤੇ ਰਹਿੰਦੀ ਹੋਈ ਜੀਵ ਇਸਤਰੀ ਭਾਵੇਂ ਅਣਜਾਣ ਵੀ ਬਣੀ ਰਵੇ, ਪਰ ਜੇ ਉਹ ਗੁਰੂ ਦੇ ਸਨਮੁਖ ਹੋ ਜਾਂਦੀ, ਗੁਰੂ ਦੀ ਸ਼ਰਨ ਪੈ ਜਾਂਦੀ ਹੈ ਨਾ, ਤੇ ਉਹ ਹਰੀ ਪ੍ਰਭੂ ਦੇ ਦਰਸ਼ਨ ਕਰ ਲੈਂਦੀ ਹੈ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖ ਹਰ ਪਾਇਆ।
ਬਾਬਲ ਕਹਿੰਦੇ ਨੇ ਪਿਤਾ ਨੂੰ, ਪਿਓ ਨੂੰ, ਕਿ ਮੇਰੇ ਪਿਤਾ ਜੀ, ਮੇਰਾ ਵਿਆਹ ਹੋ ਗਿਆ ਏ ਤੇ ਗੁਰੂ ਦੇ ਸਨਮੁਖ ਰਹਿ ਕੇ ਤੇ ਹਰੀ ਪ੍ਰਭੂ ਨੂੰ ਵਰ ਦੇ ਰੂਪ ਵਿੱਚ ਪ੍ਰਾਪਤ ਕਰ ਲਿਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਗੁਰੂ ਨੇ ਕੀ ਕੰਮ ਕੀਤਾ? ਗੁਰੂ ਨੇ ਮੇਰੇ ਅੰਦਰ ਪ੍ਰਚੰਡ ਗਿਆਨ ਜਿਹੜਾ ਬਾਲ ਦਿੱਤਾ, ਜਿਸ ਕਰਕੇ ਮੇਰਾ ਅਗਿਆਨਤਾ ਦਾ ਹਨੇਰਾ ਕੱਟਿਆ ਗਿਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਜਦੋਂ ਅਗਿਆਨਤਾ ਅੰਦਰੋਂ ਚਲੇ ਗਈ, ਗੁਰੂ ਦੇ ਗਿਆਨ ਦਾ ਅੰਦਰ ਚਾਨਣ ਹੋ ਗਿਆ ਤੇ ਅੰਦਰੋਂ ਹੀ ਰਤਨ ਪਦਾਰਥ ਲਾਧਾ ਭਾਵ ਲੱਭ ਲਿਆ। ਪਰਮਾਤਮਾ ਦੇ ਨਾਮ ਰੂਪੀ ਰਤਨ ਦਾ ਪਦਾਰਥ ਮੈਂ ਅੰਦਰੋਂ ਲੱਭ ਲਿਆ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਹਉਮੈ ਦਾ ਰੋਗ ਦੂਰ ਹੋ ਗਿਆ, ਜਨਮ ਮਰਨ ਦਾ ਦੁੱਖ ਵੀ ਲੱਥ ਗਿਆ। ਜਦੋਂ ਮੈਂ ਗੁਰੂ ਦੀ ਮੱਤ ਲੈ ਕੇ ਅੰਦਰੋਂ ਆਪੇ ਨੂੰ ਆਪ ਖਾ ਲਿਆ। ਆਪਾ ਕੀ ਹੈ? ਮੈਂ, ਮੇਰੀ। ਆਪਾ ਭਾਵ ਜਾਣੀ ਹੰਕਾਰ, ਹਉਮੈ। ਕਹਿੰਦੇ ਆਪਣੇ ਆਪ ਮੈਂ ਆਪਣੇ ਆਪ ਨੂੰ ਅੰਦਰੋਂ ਖਾ ਲਿਆ, ਜਾਣੀ ਆਪਣੇ ਆਪ ਅੰਦਰੋਂ ਹੰਕਾਰ ਨੂੰ ਖਤਮ ਕਰ ਲਿਆ ਗੁਰੂ ਦੀ ਮੱਤ ਲੈ ਕੇ। ਅਕਾਲ ਮੂਰਤ ਵਰ ਪਾਇਆ, ਅਬਿਨਾਸੀ ਨਾ ਕਦੇ ਮਰੈ ਨਾ ਜਾਇਆ। ਤੇ ਮੈਂ ਜਿਹੜਾ ਵਰ ਪਾਇਆ ਨਾ, ਉਹ ਨਾਸ ਰਹਿਤ ਏ, ਜੰਮਦਾ ਮਰਦਾ ਨਹੀਂ, ਆਉਂਦਾ ਜਾਂਦਾ ਨਹੀਂ। ਉਸ ਪ੍ਰਭੂ ਦੀ ਹਸਤੀ ਅਕਾਲ ਭਾਵ ਮੌਤ ਤੋਂ ਰਹਿਤ ਹੈ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਇਹ ਮੇਰੇ ਪਿਤਾ ਜੀ, ਮੇਰਾ ਵਿਆਹ ਹੋ ਗਿਆ ਤੇ ਮੈਂ ਗੁਰੂ ਦੇ ਸਨਮੁਖ ਰਹਿ ਕੇ ਹਰੀ ਪ੍ਰਭੂ ਨੂੰ ਵਰ ਦੇ ਰੂਪ ਵਿੱਚ ਪ੍ਰਾਪਤ ਕਰ ਲਿਆ। ਹਰ ਸੱਚ ਸਤੇ ਮੇਰੇ ਬਾਬੁਲਾ, ਹਰ ਜਨ ਮਿਲ ਜੰਜ ਸੁਖੰਦੀ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ ਤੇ ਹਰੀ ਪ੍ਰਭੂ ਦੇ ਸੇਵਕਾਂ ਦੀ ਮਿਲ ਕਰਕੇ ਜੰਜ ਸੋਹਣੀ ਲੱਗਦੀ ਏ। ਪੇਵਕੜੈ ਹਰ ਜਪ ਸੁਹੇਲੀ, ਵਿੱਚ ਸਾਹੁਰੜੇ ਖਰੀ ਸੁਗੰਧੀ। ਜਿਹੜੀ ਸੁਹੇਲੀ, ਸੁਹੇਲੀ ਦਾ ਮਤਲਬ ਹੁੰਦਾ ਸੁਖੀ, ਪੇਵਕੜੈ ਹਰ ਜਪ ਸੁਹੇਲੀ, ਜਿਹੜੀ ਜੀਵ ਇਸਤਰੀ ਪੇਕਿਆਂ ਦੇ ਘਰ ਰਹਿ ਕੇ ਹਰੀ ਪ੍ਰਭੂ ਦਾ ਸਿਮਰਨ ਕਰਕੇ ਸੌਖੀ ਹੋ ਜਾਂਦੀ ਹੈ ਨਾ, ਵਿੱਚ ਸਹੁਰੜੇ ਖਰੀ ਸੁਗੰਧੀ, ਉਹ ਸਹੁਰਿਆਂ ਦੇ ਘਰ ਖਰੀ ਸੌਖੀ ਵਸਦੀ ਹੈ। ਸਹੁਰੜੇ ਵਿੱਚ ਖਰੀ ਸੁਗੰਧੀ, ਜਿਨ ਪੇਵਕੜੈ ਨਾਮ ਸਮਾਲਿਆ। ਜਿਹਨੇ ਪੇਕਿਆਂ ਦੇ ਘਰ ਰਹਿ ਕੇ ਜਿਸ ਜੀਵ ਇਸਤਰੀ ਨੇ ਨਾਮ ਦੀ ਸੰਭਾਲ ਕੀਤੀ, ਉਹ ਸਹੁਰਿਆਂ ਦੇ ਵਿੱਚ ਖਰੀ ਸੁਗੰਧੀ ਭਾਵ ਸੌਖੀ ਸੋਹਣੀ ਬਣ ਕੇ ਵਸਦੀ ਏ। ਸਭ ਸਫਲਿਓ ਜਨਮ ਤਿਨਾ ਕਾ ਗੁਰਮੁਖ, ਜਿਨ੍ਹਾਂ ਮਨ ਜਿਨ ਪਾਸਾ ਢਾਲਿਆ। ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਮਨ ਨੂੰ ਜਿੱਤ ਕੇ ਤੇ ਇਹ ਪਾਸਾ ਜੀਵਨ ਰੂਪ ਜੀਵਨ ਵਾਲਾ ਪਾਸਾ ਢਾਲਿਆ ਭਾਵ ਸੁੱਟਿਆ। ਸਭ ਸਫਲਿਓ ਜਨਮ ਤਿੰਨਾਂ ਦਾ, ਕਹਿੰਦੇ ਉਹਨਾਂ ਦਾ ਸਾਰਾ ਜਨਮ, ਇਹ ਮਨੁੱਖਾ ਜਨਮ ਸਫਲਾ ਹੋ ਗਿਆ। ਹਰ ਸੰਤ ਜਨਾ ਮਿਲ ਕਾਰਜ ਸੋਹਿਆ, ਵਰ ਪਾਇਆ ਪੁਰਖ ਆਨੰਦੀ। ਆਨੰਦ ਦਾ ਸੋਮਾ ਸਰਬ ਵਿਆਪਕ ਪ੍ਰਭੂ ਪ੍ਰਾਪਤ ਕਰ ਲਿਆ। ਹਰੀ ਪ੍ਰਭੂ ਦੇ ਸੰਤ ਜਨਾਂ ਨਾਲ ਮਿਲ ਕਰਕੇ ਇਹ ਕਾਰਜ ਜਿਹੜਾ ਸੀ ਸੋਹਿਆ, ਭਾਵ ਕਾਰਜ ਸੋਹਣਾ ਬਣ ਗਿਆ ਤੇ ਵਰ ਦੇ ਰੂਪ ਵਿੱਚ ਉਹ ਪਰਮਾਤਮਾ ਪ੍ਰਾਪਤ ਕੀਤਾ। ਹਰ ਸੰਤ ਹਰ ਸੱਤ ਸੱਤ ਮੇਰੇ ਬਾਬਲਾ, ਹਰ ਜਨ ਮਿਲ ਜੰਜ ਸੁਖੰਦੀ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ ਤੇ ਹਰੀ ਪ੍ਰਭੂ ਦੇ ਸੇਵਕਾਂ ਦੀ ਮਿਲ ਕਰਕੇ ਜੰਜ ਸੋਹਣੀ ਬਣ ਜਾਂਦੀ ਹੈ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵ ਦਾਨ ਮੈਂ ਦਾਜੋ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਜਿਹੜਾ ਏ ਉਹ ਮੇਰਾ ਵਰ ਦੇ ਰੂਪ ਵਿੱਚ ਮੈਨੂੰ ਮਿਲ ਗਿਆ ਤੇ ਹੁਣ ਮੈਨੂੰ ਦਾਨ ਕੀ ਦੇਣਾ ਹੈ? ਮੈਨੂੰ ਹਰੀ ਪ੍ਰਭੂ ਦਾ ਨਾਮ ਦਾ ਦਾਜ ਦੇਣਾ ਕਰ। ਹਰ ਕਪੜੋ ਹਰ ਸੋਭਾ ਦੇਵ ਜਿਤ ਸਵਰੈ ਮੇਰਾ ਕਾਜੋ। ਹਰੀ ਦੇ ਨਾਮ ਦੇ ਮੈਨੂੰ ਕੱਪੜੇ ਦੇਣਾ ਕਰ, ਹਰੀ ਦੇ ਨਾਮ ਦੀ ਮੈਨੂੰ ਸੋਭਾ ਦੇਣੀ ਕਰ, ਜਿਹਦੇ ਨਾਲ ਮੇਰਾ ਇਹ ਆਤਮਿਕ ਜੀਵਨ ਰੂਪੀ ਕਾਰਜ ਨੇਪਰੇ ਚੜ੍ਹ ਜਾਵੇ। ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ। ਜਿਨ੍ਹਾਂ ਨੂੰ ਸਤਿਗੁਰੂ ਨੇ ਇਹ ਦਾਨ ਦਿਵਾ ਦਿੱਤਾ ਹਰੀ ਨਾਮ ਦਾ, ਹਰੀ ਦੀ ਭਗਤੀ ਕਰਕੇ ਉਹਨਾਂ ਦਾ ਇਹ ਕਾਰਜ ਸੋਹਣਾ ਬਣ ਗਿਆ। ਹਰ ਹਰ ਭਗਤੀ ਕਾਜ ਸੁਹੇਲਾ, ਸੁਹੇਲਾ ਭਾਵ ਸੋਹਣਾ।
ਗੁਰ ਸਤਿਗੁਰ ਦਾਨ ਦਿਵਾਇਆ, ਜਿਨ੍ਹਾਂ ਨੂੰ ਗੁਰੂ ਨੇ, ਸਤਿਗੁਰੂ ਨੇ ਇਹ ਦਾਨ ਦਵਾ ਦਿੱਤਾ ਨਾਮ ਰੂਪੀ। ਖੰਡ ਬਰਭੰਡ ਹਰ ਸੋਭਾ ਹੋਈ, ਇਹ ਦਾਨ ਨ ਰਲੈ ਰਲਾਇਆ। ਖੰਡ ਬਰਭੰਡ ਦੇਸ਼ਾਂ ਵਿੱਚ ਸ੍ਰਿਸ਼ਟੀ ਤੇ ਹਰ ਸੋਭਾ ਹੋਈ, ਹਰੀ ਦੇ ਨਾਮ ਦੇ ਕਾਰਨ ਸੋਭਾ ਮਿਲੀ। ਇਹ ਦਾਨ ਨਾ ਰਲੈ ਰਲਾਇਆ। ਕਹਿੰਦੇ ਇਹ ਦਾਜ ਕਿਸੇ ਦੇ ਹੋਰ ਦਾਜ ਵਿੱਚ ਰਲਾਉਣ ਨਾਲ ਰਲਦਾ ਨਹੀਂ, ਕਿਉਂਕਿ ਇਹ ਦਾਜ ਜਿਹੜਾ ਨਾਮ ਦਾ ਦਾਜ ਹੈ। ਹੋਰ ਮਨਮੁਖ ਦਾਜ ਜੇ ਰੱਖ ਦਿਖਾਲਹਿ, ਸੋ ਕੂੜ ਅਹੰਕਾਰ ਕੱਚ ਪਾਜੋ। ਹੋਰ ਮਨਮੁਖ ਦਾਜ ਜੇ ਰੱਖ ਦਿਖਾਲਹਿ, ਮਨ ਦੇ ਪਿੱਛੇ ਚੱਲਣ ਵਾਲੇ ਹੋਰ ਜਿਹੜਾ ਦਾਜ ਰੱਖ ਕੇ ਦਿਖਾਉਂਦੇ ਨੇ, ਸੋ ਕੂੜ, ਉਹ ਝੂਠਾ ਏ, ਅਹੰਕਾਰ, ਹੰਕਾਰ ਪੈਦਾ ਕਰਦਾ ਏ, ਕੱਚ ਭਾਵ ਕੱਚਾ, ਪਾਜੋ ਭਾਵ ਵਿਖਾਵਾ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਨੂੰ ਮੈਂ ਪ੍ਰਾਪਤ ਕਰ ਲਿਆ ਏ ਤੇ ਤੂੰ ਮੈਨੂੰ ਦਾਨ ਦੇ ਵਿੱਚ ਹਰੀ ਪ੍ਰਭੂ ਦਾ ਨਾਮ ਦੇਣਾ ਕਰ। ਹਰ ਰਾਮ ਰਾਮ ਮੇਰੇ ਬਾਬਲਾ, ਪਿਰ ਮਿਲ ਧਨ ਵੇਲ ਵਧੰਦੀ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਨਾਲ ਮਿਲ ਕੇ ਤੇ ਜੀਵ ਇਸਤਰੀ ਦੀ ਵੇਲ ਵੱਧਦੀ ਹੈ, ਪੀੜ੍ਹੀ ਵੱਧਦੀ ਹੈ। ਹਰ ਜੁਗਹਿ ਜੁਗੋ ਜੁਗ, ਜੁਗਹਿ ਜੁਗੋ ਸਦ ਪੀੜ੍ਹੀ ਗੁਰੂ ਚਲੰਦੀ। ਤੇ ਇਹ ਪੀੜ੍ਹੀ ਜਿਹੜੀ ਹੈ ਨਾ, ਗੁਰੂ ਦੀ ਤੇ ਜੀਵ ਇਸਤਰੀ ਦੀ, ਇਹ ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ ਹੈ। ਜੁਗ ਜੁਗ ਪੀੜ੍ਹੀ ਚੱਲੈ ਸਤਿਗੁਰ ਕੀ, ਜਿਨੀ ਗੁਰਮੁਖ ਨਾਮ ਧਿਆਇਆ। ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਪ੍ਰਭੂ ਦਾ ਨਾਮ ਸਿਮਰਿਆ ਹੈ, ਜੁਗਾਂ ਜੁਗਾਂ ਤੋਂ ਇਹ ਪੀੜ੍ਹੀ ਗੁਰੂ ਦੀ, ਸਤਿਗੁਰੂ ਦੀ ਤੇ ਉਹਨਾਂ ਸੇਵਕਾਂ ਦੀ ਚੱਲਦੀ ਆ ਰਹੀ ਹੈ। ਹਰ ਪੁਰਖ ਨਾ ਕਬਹੀ ਬਿਨਸੈ ਜਾਵੈ, ਨਿਜ ਦੇਵੈ ਚੜ੍ਹੈ ਸਵਾਇਆ। ਹਰੀ ਪ੍ਰਭੂ ਜਿਹੜਾ ਸਰਬ ਵਿਆਪਕ ਏ, ਕਦੀ ਨਾਸ ਨਹੀਂ ਹੁੰਦਾ, ਨਾ ਜੰਮਦਾ ਹੈ, ਨਾ ਮਰਦਾ ਹੈ। ਜਿਹੜਾ ਉਹ ਆਪਣਾ ਨਾਮ ਦਾਨ ਦਿੰਦਾ ਹੈ ਨਾ, ਉਹ ਦਿਨੋਂ ਦਿਨ ਸਵਾਇਆ ਭਾਵ ਵੱਧਦਾ ਜਾਂਦਾ। ਨਾਨਕ ਸੰਚ ਸੰਚ ਹਰ ਏਕੋ, ਜਪ ਹਰ ਹਰ ਨਾਮ ਸੁਹੰਦੀ।
ਹੇ ਨਾਨਕ, ਸੰਤ ਜਨ ਤੇ ਉਹ ਪਰਮਾਤਮਾ ਇੱਕੋ ਹੀ ਨੇ। ਸੰਤ ਸੰਤ ਹਰ ਏਕੋ, ਜਪ ਹਰ ਹਰ ਨਾਮ ਸੁਹੰਦੀ। ਜੀਵ ਰੂਪ ਇਸਤਰੀ ਹਰੀ ਦਾ ਨਾਮ ਜਪ ਕੇ ਜੀਵਨ ਨੂੰ ਸੋਹਣਾ ਬਣਾ ਲੈਂਦੀ ਹੈ। ਹਰ ਰਾਮ ਰਾਮ ਮੇਰੇ ਬਾਬਲਾ, ਪਿਰ ਮਿਲ ਧਨ ਵੇਲ ਵਧੰਦੀ। ਹੇ ਮੇਰੇ ਬਾਬਲਾ, ਹਰੀ ਪ੍ਰਭੂ ਰਾਮ ਨਾਲ ਮਿਲ ਕੇ ਤੇ ਜੀਵ ਇਸਤਰੀ ਦੀ ਇਹ ਪੀੜ੍ਹੀ ਵੱਧਦੀ ਜਾਂਦੀ ਹੈ। ਸ੍ਰੀ ਰਾਗ ਮਹੱਲਾ ਪੰਜਵਾਂ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਪਿਆਰਿਆ ਜੀਉ ਮਿੱਤਰਾ, ਗੋਬਿੰਦ ਨਾਮ ਸਮਾਲੇ। ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਧਰਤੀ ਦੇ ਮਾਲਕ ਪ੍ਰਭੂ ਦੇ ਨਾਮ ਦੀ ਸੰਭਾਲ ਕਰ। ਮਨ ਪਿਆਰਿਆ ਜੀ ਮਿੱਤਰਾ, ਹਰ ਨਿਬਹੈ ਤੇਰੇ ਨਾਲੇ। ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਹਰੀ ਪ੍ਰਭੂ ਦਾ ਨਾਮ ਤੇਰੇ ਨਾਲ ਨਿਭਦਾ ਹੈ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਇ ਨਾ ਜਾਏ। ਜਿਹੜਾ ਵੀ ਹਰੀ ਪ੍ਰਭੂ ਦਾ ਨਾਮ ਧਿਆਉਂਦਾ ਹੈ ਨਾ, ਉਹ ਉਹਦਾ ਸਹਾਇਕ ਬਣਦਾ ਹੈ, ਮਦਦਗਾਰ ਬਣਦਾ ਹੈ। ਤੇ ਕੋਈ ਵੀ ਸੰਸਾਰ ਤੋਂ ਖਾਲੀ ਹੱਥ ਨਹੀਂ ਜਾਂਦਾ। ਜਿਹੜਾ ਨਾਮ ਧਿਆਉਂਦਾ, ਉਹ ਨਾਮ ਲੈ ਕੇ ਜਾਂਦਾ ਨਾਲ। ਮਨ ਚਿੰਦੇ ਸੇਈ ਫਲ ਪਾਵਹਿ, ਚਰਨ ਕਮਲ ਚਿਤ ਲਾਏ। ਤੇ ਜਿਹੜੇ ਵੀ ਜੀਵ ਪ੍ਰਭੂ ਦੇ ਕਮਲ ਰੂਪੀ ਚਰਨਾਂ ਨਾਲ ਆਪਣਾ ਚਿੱਤ ਜੋੜਦੇ ਨੇ, ਉਹ ਮਨ ਦੀ ਇੱਛਾ ਮੁਤਾਬਕ ਸਾਰੇ ਫਲ ਪ੍ਰਾਪਤ ਕਰ ਲੈਂਦੇ ਨੇ। ਜਲ ਥਲ ਪੂਰ ਰਹਿਆ ਬਨਵਾਰੀ, ਘਟ ਘਟ ਨਜ਼ਰ ਨਿਹਾਲੇ। ਉਹਨਾਂ ਨੂੰ ਇਹ ਸਮਝ ਆ ਜਾਂਦੀ ਗੁਰੂ ਦੀ ਸ਼ਰਨ ਪੈ ਕੇ ਕਿ ਉਹ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਜਿਹੜਾ ਹੈ, ਪਾਣੀ ਵਿੱਚ, ਧਰਤੀ ਤੇ, ਸਾਰਿਆਂ ਥਾਵਾਂ ਤੇ ਵਿਆਪਕ ਹੈ ਤੇ ਹਰੇਕ ਹਿਰਦੇ ਵਿੱਚ ਬੈਠ ਕੇ ਸਾਰਿਆਂ ਨੂੰ ਮਿਹਰ ਦੀ, ਕਿਰਪਾ ਦੀ ਨਜ਼ਰ ਨਾਲ ਵੇਖ ਰਿਹਾ ਹੈ। ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭਰਮ ਜਾਲੇ। ਨਾਨਕ, ਹੇ ਪਿਆਰੇ ਮਨ, ਤੈਨੂੰ ਸਿੱਖਿਆ ਦਿੰਦਾ ਏ ਕਿ ਗੁਰੂ ਸੰਗਤ ਵਿੱਚ ਮਿਲ ਕੇ ਤੇ ਆਪਣਾ ਭਰਮ ਜਿਹੜਾ ਉਹਨੂੰ ਸਾੜਨਾ ਕਰ, ਭਟਕਣਾ ਨੂੰ ਖਤਮ ਕਰਨਾ ਕਰ। ਮਨ ਪਿਆਰਿਆ ਜੀ ਮਿੱਤਰਾ, ਹਰ ਬਿਨ ਝੂਠ ਪਸਾਰੇ। ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਹਰੀ ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਸਾਰੇ ਪਸਾਰੇ ਜਿਹੜੇ ਖਿਲਾਰੇ ਨੇ, ਜਿਹੜੇ ਝੂਠੇ ਨੇ।
ਮਨ ਪਿਆਰਿਆ ਜੀਉ ਮਿੱਤਰਾ, ਬਿਖ ਸਾਗਰ ਸੰਸਾਰੇ। ਹੇ ਫਿਰ ਮੇਰੇ ਪਿਆਰੇ ਤੇ ਮਿੱਤਰ ਮਨ, ਇਹ ਸੰਸਾਰ ਸਮੁੰਦਰ ਏ ਤੇ ਜ਼ਹਿਰ ਨਾਲ ਭਰਿਆ ਹੋਇਆ ਏ। ਚਰਨ ਕਮਲ ਕਰ ਬੋਹਿਥ ਕਰਤੇ, ਸਹਸਾ ਦੂਖ ਨ ਵਿਆਪੈ। ਕਰਤਾਰ ਪ੍ਰਭੂ ਦੇ ਜਿਹੜੇ ਕਮਲ ਰੂਪੀ ਚਰਨ ਨੇ ਨਾ, ਉਹਨਾਂ ਨੂੰ ਜਹਾਜ਼ ਬਣਾ ਲੈ ਤੇ ਤੇਰੇ ਅੰਦਰੋਂ ਸਹਿਮ ਤੇ ਦੁੱਖ ਜਿਹੜਾ ਹੈ, ਉਹ ਤੇਰੇ ਤੇ ਪ੍ਰਭਾਵ ਨਹੀਂ ਪਾ ਸਕੇਗਾ। ਸਹਸਾ ਦੂਖ ਨਾ ਵਿਆਪੈ। ਗੁਰ ਪੂਰਾ ਭੇਟੈ ਵਡਭਾਗੀ, ਆਠ ਪਹਿਰ ਪ੍ਰਭ ਜਾਪੈ। ਜਿਹੜਾ ਜੀਵ ਅੱਠੇ ਪਹਿਰ ਹਰ ਵੇਲੇ ਪ੍ਰਭੂ ਦਾ ਸਿਮਰਨ ਕਰਦਾ ਏ, ਉਹਨੂੰ ਵੱਡਿਆਂ ਭਾਗਾਂ ਨਾਲ ਪੂਰਾ ਗੁਰੂ ਮਿਲ ਪੈਂਦਾ ਹੈ। ਜਾਂ ਇਹ ਕਹਿ ਲਓ ਕਿ ਪੂਰਾ ਗੁਰੂ ਜਿਹਨੂੰ ਮਿਲ ਪੈਂਦਾ ਹੈ ਵੱਡਿਆਂ ਭਾਗਾਂ ਨਾਲ, ਉਹ ਅੱਠੇ ਪਹਿਰ ਹਰੀ ਪ੍ਰਭੂ ਦਾ ਸਿਮਰਨ ਕਰਦਾ ਹੈ। ਆਦਿ ਜੁਗਾਦਿ ਸੇਵਕ ਸੁਆਮੀ, ਭਗਤਾਂ ਨਾਮ ਆਧਾਰੇ। ਭਗਤਾਂ ਦਾ ਆਸਰਾ ਹੈ ਪ੍ਰਭੂ ਦਾ ਨਾਮ, ਜਿਹੜਾ ਜੁਗਾਂ ਤੋਂ ਮਾਲਕ ਹੈ ਤੇ ਜੀਵ ਸੇਵਕ ਹੈ। ਨਾਨਕ ਸਿੱਖ ਦੇ ਮਨ ਪ੍ਰੀਤਮ, ਬਿਨ ਹਰ ਝੂਠ ਪਸਾਰੇ। ਹੇ ਪਿਆਰੇ ਮਨ, ਨਾਨਕ ਤੈਨੂੰ ਸਿੱਖਿਆ ਦਿੰਦਾ ਏ, ਬਿਨਾਂ ਹਰੀ ਦੇ ਨਾਮ ਤੋਂ ਹੋਰ ਜਿਹੜੇ ਖਿਲਾਰੇ ਝੂਠੇ ਨੇ। ਮਨ ਪਿਆਰਿਆ ਜੀਉ ਮਿੱਤਰਾ, ਹਰ ਲੱਦੇ ਖੇਪ ਸੁਵੱਲੀ। ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਹਰੀ ਪ੍ਰਭੂ ਦੇ ਨਾਮ ਦਾ ਸੌਦਾ ਜਿਹੜਾ ਉਹਨੂੰ ਲੱਦਣਾ ਕਰ, ਜਿਹੜਾ ਮੁਨਾਫਾ ਦੇਣ ਵਾਲਾ ਹੈ। ਖੇਪ ਜਿਹੜਾ ਨਾ ਸਿੰਧੀ ਭਾਸ਼ਾ ਦਾ ਸ਼ਬਦ ਹੈ ਤੇ ਇਹਦਾ ਮਤਲਬ ਹੁੰਦਾ ਮਾਲ ਲੋਡ ਕਰਨਾ। ਮਨ ਪਿਆਰਿਆ ਜੀਉ ਮਿੱਤਰਾ, ਹਰ ਦਰ ਨਿਹਚਲ ਮੱਲੀ। ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਹਰੀ ਪ੍ਰਭੂ ਦਾ ਦਰਵਾਜ਼ਾ ਮੱਲ ਲੈ। ਇਹ ਦਰਵਾਜ਼ਾ ਨਿਹਚਲ ਹੈ, ਅਟਲ ਹੈ। ਹਰ ਦਰ ਸੇਵੇ ਅਲਖ ਭੇਵੇ, ਨਿਹਚਲ ਆਸਣ ਪਾਇਆ। ਜਿਹੜਾ ਹਰੀ ਪ੍ਰਭੂ ਦਾ ਦਰਵਾਜ਼ਾ ਮੱਲ ਲੈਂਦਾ ਹੈ ਨਾ, ਜਿਹੜਾ ਪ੍ਰਭੂ ਅਦ੍ਰਿਸ਼ਟ ਹੈ, ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ, ਉਹ ਮਨੁੱਖ ਉਹ ਆਸਣ ਪ੍ਰਾਪਤ ਕਰ ਲੈਂਦਾ ਹੈ ਜਿਹੜਾ ਅਟਲ ਹੈ, ਨਿਹਚਲ ਹੈ, ਨਿਹਚਲ ਆਸਣ ਪਾਇਆ। ਤਹ ਜਨਮ ਨ ਮਰਨ ਆਵਣ ਜਾਣਾ, ਸੰਸਾ ਦੂਖ ਮਿਟਾਇਆ। ਉਸ ਆਸਣ ਤੇ ਪਹੁੰਚਣ ਦੇ ਬਾਅਦ ਨਾ ਜਨਮ ਹੁੰਦਾ ਹੈ, ਨਾ ਮਰਨ ਹੁੰਦਾ ਹੈ, ਨਾ ਆਉਣਾ ਹੁੰਦਾ ਹੈ, ਨਾ ਜਾਣਾ ਹੁੰਦਾ ਹੈ। ਤੇ ਮਨੁੱਖ ਆਪਣਾ ਸਹਿਮ ਤੇ ਦੁੱਖ ਮਿਟਾ ਲੈਂਦਾ ਹੈ। ਚਿੱਤਰਗੁਪਤ ਕਾ ਕਾਗਦ ਫਾਰਿਆ, ਜਮਦੂਤਾਂ ਕਛੂ ਨ ਚੱਲੀ। ਉਸ ਅਵਸਥਾ ਵਿੱਚ ਪਹੁੰਚੇ ਹੋਏ ਮਨੁੱਖ ਦੇ ਉੱਤੇ ਜਮਦੂਤਾਂ ਦੀ ਕੋਈ ਵਾਹ ਪੇਸ਼ ਨਹੀਂ ਜਾਂਦੀ ਤੇ ਚਿੱਤਰਗੁਪਤ ਦਾ ਜਿਹੜਾ ਲੇਖਾ ਲਿਖਿਆ ਹੁੰਦਾ, ਉਹ ਖਤਮ ਕਰ ਲੈਂਦੇ ਨੇ। ਨਾਨਕ ਸਿੱਖ ਦੇ ਮਨ ਪ੍ਰੀਤਮ, ਹਰ ਲੱਦੇ ਖੇਪ ਸੁਵੱਲੀ। ਹੇ ਮਨ ਪਿਆਰੇ, ਨਾਨਕ ਤੈਨੂੰ ਸਿੱਖਿਆ ਦਿੰਦਾ ਏ, ਹਰੀ ਪ੍ਰਭੂ ਦੇ ਨਾਮ ਦਾ ਸੌਦਾ ਲਾ ਦੇ, ਤੈਨੂੰ ਮੁਨਾਫਾ ਦੇਵੇਗਾ। ਮਨ ਪਿਆਰਿਆ ਜੀਉ ਮਿੱਤਰਾ, ਕਰ ਸੰਤਾਂ ਸੰਗ ਨਿਵਾਸੋ। ਹੇ ਮੇਰੇ ਪਿਆਰੇ ਮਿੱਤਰ ਮਨ, ਗੁਰਮੁਖਾਂ ਦੀ ਸੰਗਤ ਵਿੱਚ ਟਿਕਣਾ ਕਰ। ਮਨ ਪਿਆਰਿਆ ਜੀਉ ਮਿੱਤਰਾ, ਹਰ ਨਾਮ ਜਪਤ ਪ੍ਰਗਾਸੋ। ਹੇ ਮੇਰੇ ਪਿਆਰੇ ਤੇ ਪ੍ਰੀਤ ਪਿਆਰੇ ਤੇ ਮਿੱਤਰ ਮਨ, ਹੇ ਮੇਰੇ ਪਿਆਰੇ ਤੇ ਮਿੱਤਰ ਮਨ, ਹਰ ਨਾਮ ਜਪਤ ਪ੍ਰਗਾਸੋ। ਹਰੀ ਦਾ ਨਾਮ ਜਪਣ ਨਾਲ ਅੰਦਰ ਚਾਨਣ ਹੋ ਜਾਂਦਾ, ਆਤਮਿਕ ਗਿਆਨ ਦਾ ਚਾਨਣ ਹੋ ਜਾਂਦਾ। ਸਿਮਰ ਸੁਆਮੀ ਸੁਖ ਹੈ ਗਾਮੀ, ਇਸ ਸਗਲੀ ਪੁੰਨੀਆਂ। ਸੁੱਖਾਂ ਨੂੰ ਪਹੁੰਚਾਉਣ ਵਾਲਾ ਜਾਈ ਸੁਖ ਹੈ ਗਾਮੀ। ਸਿਮਰ ਸੁਆਮੀ, ਉਸ ਮਾਲਕ ਪ੍ਰਭੂ ਦਾ ਸਿਮਰਨ ਕਰ ਜਿਹੜਾ ਸੁੱਖਾਂ ਨੂੰ ਪਹੁੰਚਾਉਣ ਵਾਲਾ ਹੈ, ਜਿਹਦਾ ਸਿਮਰਨ ਕਰਨ ਦੇ ਨਾਲ ਸਾਰੀਆਂ ਇੱਛਾ ਪੂਰਨ ਹੋ ਜਾਂਦੀਆਂ ਨੇ। ਪੁਰਬੇ ਕਮਾਏ ਸ੍ਰੀ ਰੰਗ ਪਾਏ, ਹਰ ਮਿਲੇ ਚਿਰੀ ਵਿਛੁੰਨਿਆ। ਪੂਰਬਲੇ ਕਮਾਏ ਹੋਏ ਕਰਮਾਂ ਕਾਰਨ ਸ੍ਰੀ ਰੰਗ ਪਾਏ। ਸ੍ਰੀ ਰੰਗ ਦਾ ਭਾਵ ਹੈ ਲਕਸ਼ਮੀਪਤੀ, ਯਾਨੀ ਪ੍ਰਭੂ, ਉਹਦੀ ਪ੍ਰਾਪਤੀ ਹੁੰਦੀ ਆ ਤੇ ਚਿਰਾਂ ਤੋਂ ਵਿਛੜਿਆ ਹੋਇਆ ਹਰੀ ਪ੍ਰਭੂ ਮਿਲ ਪੈਂਦਾ। ਹਰ ਮਿਲੇ ਚਿਰੀ ਵਿਛੁੰਨਿਆ, ਚਿਰਾਂ ਤੋਂ ਵਿਛੜਿਆ ਹੋਇਆ। ਅੰਤਰ ਬਾਹਰ ਸਰਬਤ ਰਵਿਆ, ਮਨ ਉਪਜਿਆ ਵਿਸ਼ਵਾਸੋ। ਜਿਹੜੇ ਗੁਰਮੁਖਾਂ ਦੀ ਸੰਗਤ ਵਿੱਚ ਟਿਕੇ ਰਹਿੰਦੇ ਨੇ ਨਾ, ਸਾਧ ਸੰਗਤ ਵਿੱਚ ਟਿਕੇ ਰਹਿੰਦੇ ਨੇ, ਉਹਨਾਂ ਦੇ ਮਨ ਵਿੱਚ ਵਿਸ਼ਵਾਸ ਪੈਦਾ ਹੋ ਜਾਂਦਾ ਹੈ ਕਿ ਉਹ ਜੀਵਾਂ ਦੇ ਅੰਦਰ ਵੀ ਵਸਦਾ ਏ, ਬਾਹਰ ਵੀ ਵਸਦਾ ਏ, ਸਾਰਿਆਂ ਥਾਵਾਂ ਤੇ ਵਿਆਪਕ ਹੈ। ਨਾਨਕ ਸਿੱਖ ਦੇ ਮਨ ਪ੍ਰੀਤਮ, ਕਰ ਸੰਤਾਂ ਸੰਗ ਨਿਵਾਸੋ। ਹੇ ਪਿਆਰੇ ਮਨ, ਨਾਨਕ ਤੈਨੂੰ ਸਿੱਖਿਆ ਦਿੰਦਾ ਏ ਕਿ ਗੁਰਮੁਖਾਂ ਦੀ ਸੰਗਤ ਵਿੱਚ ਟਿਕਣਾ ਕਰ। ਮਨ ਪਿਆਰਿਆ ਜੀਉ ਮਿੱਤਰਾ, ਹਰ ਪ੍ਰੇਮ ਭਗਤ ਮਨ ਲੀਨਾ। ਹੇ ਮੇਰੇ ਪਿਆਰੇ ਤੇ ਮਿੱਤਰ ਮਨ, ਜਿਨ੍ਹਾਂ ਦਾ ਮਨ ਹਰੀ ਪ੍ਰਭੂ ਦੀ ਪ੍ਰੇਮਾ ਭਗਤੀ ਵਿੱਚ ਲੀਨ ਹੋ ਜਾਂਦਾ ਏ। ਮਨ ਪਿਆਰਿਆ ਜੀਉ ਮਿੱਤਰਾ, ਹਰ ਜਲ ਮਿਲ ਜੀਵੇ ਮੀਨਾ। ਹੇ ਮੇਰੇ ਪਿਆਰੇ ਤੇ ਮਿੱਤਰ ਮਨ, ਉਹ ਇਸ ਤਰ੍ਹਾਂ ਦਾ ਆਤਮਿਕ ਜੀਵਨ ਉਹਨਾਂ ਨੂੰ ਮਿਲ ਜਾਂਦਾ ਏ, ਜਿਵੇਂ ਮੱਛੀ ਪਾਣੀ ਨੂੰ ਮਿਲ ਕੇ ਜੀਵਨ ਪ੍ਰਾਪਤ ਕਰਦੀ ਹੈ ਨਾ, ਉਸੇ ਤਰ੍ਹਾਂ ਉਹ ਵੀ ਜੀਵਨ ਪ੍ਰਾਪਤ ਕਰ ਲੈਂਦੇ ਨੇ। ਹਰ ਪੀ ਅਗਾਨੇ ਅੰਮ੍ਰਿਤ ਬਾਨੇ, ਸਰਬ ਸੁਖਾ ਮਨ ਉਠੇ। ਆਤਮਿਕ ਜੀਵਨ ਦੇਣ ਵਾਲੀ ਬਾਣੀ ਦਾ ਜਲ ਪੀ ਕੇ ਉਹਨਾਂ ਨੂੰ ਆਤਮਿਕ ਜੀਵਨ ਮਿਲਦਾ ਹੈ ਤੇ ਸਾਰੇ ਸੁੱਖ ਉਹਨਾਂ ਦੇ ਮਨ ਵਿੱਚ ਵਸ ਜਾਂਦੇ ਨੇ। ਸ੍ਰੀ ਧਰ ਪਾਏ ਮੰਗਲ ਗਾਏ, ਇਛ ਪੁੰਨੀ ਸਤਿਗੁਰ ਤੁਠੇ। ਸਤਿਗੁਰੂ ਦੀ ਪ੍ਰਸੰਨਤਾ ਨਾਲ ਉਹਨਾਂ ਦੀ ਇੱਛਾ ਪੂਰਨ ਹੋ ਜਾਂਦੀ ਹੈ ਤੇ ਉਹ ਲਕਸ਼ਮੀਪਤੀ ਉਸ ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਨੇ। ਉਹਦੇ ਮਿਲਾਪ ਦੇ ਖੁਸ਼ੀ ਦੇ ਗੀਤ ਗਾਉਂਦੇ ਨੇ, ਮੰਗਲ ਗਾਏ। ਲੜ ਲੀਨੇ ਲਾਏ ਨੌ ਨਿਧ ਪਾਏ, ਨਾਉ ਸਰਬਸ ਠਾਕੁਰ ਦੀਨਾ। ਉਸ ਪ੍ਰਭੂ ਨੇ ਉਹਨਾਂ ਨੂੰ ਆਪਣੇ ਪੱਲੇ ਨਾਲ ਲਾ ਲਿਆ। ਲੜ ਲੀਨੇ ਲਾਏ ਨੌ ਨਿਧ ਪਾਏ, ਉਸ ਸੰਸਾਰ ਦੇ ਨੌ ਖਜ਼ਾਨੇ ਪ੍ਰਾਪਤ ਕਰ ਲੈਂਦੇ ਨੇ। ਨਾਉ ਸਰਬਸ, ਨਾਮ ਸਾਰਿਆਂ ਖਜ਼ਾਨਿਆਂ ਤੋਂ, ਠਾਕੁਰ ਦੀਨਾ, ਜਿਹੜਾ ਨਾਮ ਹੈ ਸਾਰਿਆਂ ਖਜ਼ਾਨਿਆਂ ਤੋਂ ਸ੍ਰੇਸ਼ਟ ਖਜ਼ਾਨਾ, ਉਸ ਪਾਲਣਾ ਕਰਨ ਵਾਲੇ ਪ੍ਰਭੂ ਨੇ ਉਹਨਾਂ ਨੂੰ ਦੇ ਦਿੱਤਾ। ਨਾਨਕ ਸਿੱਖ ਸੰਤ ਸਮਝਾਈ, ਹਰ ਪ੍ਰੇਮ ਭਗਤ ਮਨ ਲੀਨਾ। ਹੇ ਨਾਨਕ, ਜਿਨ੍ਹਾਂ ਨੂੰ ਸੰਤ ਜਨ ਸਿੱਖਿਆ ਸਮਝਾ ਦਿੰਦੇ ਨੇ, ਉਹਨਾਂ ਦਾ ਮਨ ਪ੍ਰਭੂ ਦੀ ਪ੍ਰੇਮਾ ਭਗਤੀ ਵਿੱਚ ਲੀਨ ਹੋ ਜਾਂਦਾ ਹੈ। ਹਰ ਪ੍ਰੇਮ ਭਗਤ ਮਨ ਲੀਨਾ, ਭਾਵ ਉਹਨਾਂ ਦਾ ਮਨ ਪ੍ਰਭੂ ਦੀ ਪ੍ਰੇਮਾ ਭਗਤੀ ਵਿੱਚ ਲੀਨ ਹੋ ਜਾਂਦਾ ਹੈ।